ਲਓ ਵੀ ਜ਼ੂਮ ਕਰਦਾ ਜਿੰਨਾ ਹੁੰਦਾ ਤੇ ਥੋੜਾ ਜਿਹਾ ਆਪਾਂ ਹੋਰ ਜ਼ੂਮ ਕਰਕੇ ਦੇਣੀ ਹੈਗੀ। ਲਓ ਮਿੱਤਰੋ, ਇਦੂੰ ਵੱਧ ਜ਼ੂਮ ਹੁੰਦਾ ਨਹੀਂਗਾ। ਲਓ ਵੀ ਮਿੱਤਰੋ, ਢੱਠਾ ਵੇਰ ਗਿਆ। ਹੈ ਤਾਂ ਗੰਦਾ ਵੀ, ਗੌਰ ਰੱਖਿਓ, ਇਹ ਆਊਗਾ, ਤੁਰਦਾ ਨਹੀਂ ਹਨਾ। ਹਾਂ ਹੂੰ। ਲਓ ਮਿੱਤਰੋ, ਜਿਹੜੀ ਤੁਸੀਂ ਪਹਿਲੀ ਵੀਡੀਓ ਦੇਖੀ ਨਾ ਸ਼ੁਰੂ ਦੇ ਵਿੱਚ, ਉਹ ਪਿਛਲੇ ਸਾਲ ਵੀ ਇਹੀ ਢੱਠਾ ਸੀਗਾ, ਦੇਖ ਸਕਦੇ ਹੋ ਤੁਸੀਂ, ਪਹਿਲਾਂ ਦੇਖ ਲਿਓ। ਹੁਣ ਹੁਣ ਵੀ ਉਹੀ ਢੱਠਾ ਜਿਹੜਾ ਆਹ ਤੁਹਾਨੂੰ ਦਿਖਾਵਾਂਗੇ। ਇਹ ਆਏ ਸਾਲ ਬਹੁਤ ਤੰਗ ਕਰਦਾ ਹੈ। ਲੈ ਪੂਛ ਚੱਕ ਲਈ। ਹਾਂ, ਪੂਛ ਚੱਕ ਲਈ ਬਈ ਇਹਨੇ ਤਾਂ। ਹਾਂ, ਲਓ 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 ਲਓ। ਲਓ ਵੀ ਮਿੱਤਰੋ, ਵੇਰ ਗਿਆ ਢੱਠਾ ਫੇਰ। ਫੇਰ ਉਹ ਜਦੋਂ ਪਹਿਲਾਂ ਵੀਡੀਓ ਪਾਈ ਸੀ, ਮੈਨੂੰ ਲੱਗਦਾ ਉਹੀ ਹੈ, ਸਾਗੀ ਕਹਿੰਦੇ, ਤੇ ਫੇਰ ਆ ਗਿਆ। ਹੈਂ, ਆਉਂਦਾ ਇਹ ਤਾਂ ਬਾਜ਼ੀਆਂ। ਲਓ ਵੀ ਮਿੱਤਰੋ, ਢੱਠਾ ਵੇਰ ਗਿਆ। ਹਾਂ, ਇਹ ਤਾਂ ਪੱਟਦਾ ਖਰੂ। ਆਇਆ ਰਾਜਾ, ਆ ਜਾ, ਆ ਜਾ, ਮੁੜਦਾ ਕਿਉਂ ਆ ਸਕੂਟਰੀ ਲੈ ਕੇ ਤੂੰ? ਆ ਜਾ। ਉਹ ਬੰਦਾ ਭੱਜੀ ਜਾਂਦਾ, ਉਹ ਜਾਂਦਾ ਸਕੂਟਰੀ ਲੈ ਕੇ ਮੁੜਦਾ। ਲੈ, ਇਹ ਤਾਂ ਸਿੰਗ ਮਿੱਟੀ ਚੱਕੀ ਜਾਂਦਾ। ਹਾਂ, ਹੈਂ, ਲੈ ਗੌਰ ਰੱਖਿਓ, ਇਹ ਆਊਗਾ, ਆਊਗਾ ਇਹ ਭੱਜ ਕੇ। ਹਾਂ, ਲਗ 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 ਫੜਾ ਬੇਕ ਬੇਕ ਬੇਕ, ਖੜ ਜਾ। ਲਓ ਵੀ ਜੰਗ ਜਿੱਤ ਗਏ। ਉਹ ਜਾਂਦੇ ਲੰਡੀ ਪੂਛ ਵਾਲਾ ਭੱਜਿਆ। ਹੁਣ ਨੀ ਦਵਾਲ, ਹੁਣ ਆਪਣੇ ਹੋ ਜੇ ਉੱਤੋਂ ਦੀ ਹਾਵੀ ਇਹਦੇ। ਉਹੀ ਡਰੀ ਜਾਂਦਾ ਖੜਾ ਆ ਜਾਂਦਾ। ਕਿ ਲਓ ਵੀ ਮਿੱਤਰੋ, ਬਹੁਤ ਔਖਾ ਅੱਗੇ ਲਾਇਆ, ਪੂਰਾ ਵੇਰ ਗਿਆ ਸੀਗਾ ਤੇ ਮਾਰਨ ਨੂੰ ਕਰਦਾ ਸੀ ਦੋਹੇ। ਦੂਜਾ ਤਾਂ ਹਜੇ ਘੱਟ ਸੀ ਤੇ ਜਿਹੜਾ ਪਹਿਲਾ ਸੀ ਇਹਨੇ ਤਾਂ ਲਹੂ ਪੀ ਲਿਆ, ਬਹੁਤ ਔਖਾ ਹਿੱਲਿਆ। ਪਹਿਲਾਂ ਤਾਂ ਇੱਥੋਂ ਆਸ ਪੜੋਸ ਹੀ ਡਰੀ ਜਾਣ ਵੀ ਇਹ ਮਾਰੂਗਾ ਮਾਰੂਗਾ, ਫਿਰ ਬਈ ਹਾਨੀ ਸਾਰ ਨੂੰ ਅੱਗੇ ਹੋਣਾ ਹੀ ਪਿਆ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ। ਤੂੰ ਵੀ ਸਰੋਂ ਹੀ ਕੱਖ ਮਾਰਦਾ ਸੀ ਕਿ ਢੱਠਾ ਮਾਰਦਾ ਸੀ? ਦੋਨੇ ਕੁਝ ਕਰਦੇ ਆਏ ਤਾਂ ਸਰੋਂ ਚ ਕੱਖ ਮਾਰਨਾ ਸੀ ਤੇ ਬਈ ਅੱਗੇ ਫੇਰ ਗਿਆ ਢੱਠਾ। ਕਹਿੰਦਾ ਮੈਂ ਨਹੀਂ ਇਹ ਦੌਗੀ ਮਾਰਨ ਦਿੰਦਾ, ਕਿਤੇ ਜੰਗਲ 'ਚ ਨਾ ਵੜ ਗਿਆ ਹੋਵੇ ਇੱਥੇ ਕਿ ਨਹੀਂ ਤਾਂ ਨਹੀਂ ਲੋਟ ਆਉਂਦਾ।
ਜੰਗਲ ਚ ਨਹੀਂ ਲੋਟ ਆਉਂਦਾ, ਤਾਂ ਹੀ ਮੈਂ ਦੱਸੀ ਉਹੀ ਲੱਗਿਆ ਮੈਨੂੰ, ਮੈਂ ਤੈਨੂੰ ਦੱਸੀ ਮੈਂ
ਹੋ ਜਾਂਦਾ ਹੌਲੀ ਹੌਲੀ ਮੱਠਾ ਜਿਹਾ। ਦੋ ਆਇਆ ਨਾ ਜੁੱਟਾ ਹੈ। ਲਓ ਵੀ ਮਿੱਤਰੋ, ਜਿਹੜੀ ਉਹ ਪਹਿਲੀ ਵੀਡੀਓ ਤੁਸੀਂ ਦੇਖੀ ਆ, ਉਹ ਪਿਛਲੇ ਸਾਲ ਹੀ ਸੀ ਤੇ ਜਿਹੜੀ ਹੋਣ ਵਾਲੀ ਆ ਬਈ, ਇਹ ਜਿਹੜੇ ਦੋ ਢੱਠੇ ਖੜੇ ਆ, ਇਹ ਹੋਣ ਵਾਲੀ ਆ। ਇੱਥੇ ਅਸੀਂ ਮੋੜਿਆ ਬਹੁਤ ਔਖਾ ਤੇ ਤਾਂ ਕਰਕੇ ਮਿੱਤਰੋ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਧੰਨਵਾਦ। ਲਓ ਵੀ ਲੱਖ ਰੁਪਈਏ ਦੀ ਸ਼ਰਤ ਲਾ, ਢੱਠਾ ਕਿਹੜਾ ਮੋੜਦਾ ਹੈ ਕਿਹੜਾ।